ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਵਿੱਚ ਪਹੁੰਚੇ ਹਾਂ, ਜਿੱਥੇ ਕਿ ਮਨਜੀਤ ਸਿੰਘ ਯੂਕੇ ਵੱਲੋਂ ਜਿਹੜਾ ਮਨਜੀਤ ਯੂਕੇ ਬਿਲਡਿੰਗ ਮਟੀਰੀਅਲ ਸ਼ਟਰਿੰਗ ਸਟੋਰ ਦੀ ਜਿਹੜੀ ਅੱਜ ਲੋਹੜੀ ਦੇ ਸ਼ੁਭ ਮੌਕੇ ਦੇ ਉੱਤੇ ਜਿਹੜਾ ਉਹਨਾਂ ਨੇ ਆਪਣੀ ਦੁਕਾਨ ਦੀ, ਜਿਹੜਾ ਨਵੀਂ ਦੁਕਾਨ ਦੀ ਜਿਹੜੀ ਓਪਨਿੰਗ ਸੈਰਾਮਨੀ ਕੀਤੀ ਹੈ। ਤੇ ਇਸ ਸਮੇਂ ਸਭ ਤੋਂ ਪਹਿਲਾਂ ਜਿਹੜਾ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ, ਅਰਦਾਸ ਬੇਨਤੀ ਕੀਤੀ ਗਈ ਦੁਕਾਨ ਦੇ ਸ਼ੁਭ ਕਾਮਨਾਵਾਂ ਦੇ ਲਈ। ਤੇ ਇਸ ਮੌਕੇ ਤੇ ਸਾਰੇ ਹੀ ਵਿਸ਼ੇਸ਼ ਤੌਰ ਤੇ ਜੋ ਪਹੁੰਚੇ ਹਨ, ਉਹਨਾਂ ਨੂੰ ਜਿਹੜਾ ਸਨਮਾਨਿਤ ਵੀ ਕੀਤਾ ਗਿਆ। ਸਾਡੇ ਵਿੱਚ ਜੋ ਬਿਰਾਜਮਾਨ ਹਨ, ਮੈਂ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗਾ। ਹਾਂਜੀ, ਪ੍ਰਧਾਨ ਜੀ, ਪਹਿਲਾਂ ਤਾਂ ਲੋਹੜੀ ਦੀਆਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ ਜੀ। ਸਾਡੇ ਵੱਲੋਂ ਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜਾ ਹਰ ਸਮੇਂ ਤੇ ਹੀ ਸਾਨੂੰ ਸਾਰਿਆਂ ਨੂੰ ਮਾਨ ਸਨਮਾਨ ਬਖਸ਼ਦੇ ਹੋਏ ਹਰ ਵੇਲੇ ਕਵਰਿੰਗ ਕਰਦੇ ਨੇ। ਸੋ ਮੈਂ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ ਚੈਨਲ ਦਾ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਚੈਨਲ ਨੂੰ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਅੱਜ ਸਾਡੇ ਵੀਰ ਮਨਜੀਤ ਯੂਕੇ ਜੀ ਨੇ ਜਿਹੜਾ ਅੱਜ ਮਨਜੀਤ ਯੂਕੇ ਬਿਲਡਿੰਗ ਮਟੀਰੀਅਲ ਸ਼ਟਰਿੰਗ ਸਟੋਰ ਦਾ ਜਿਹੜਾ ਇਹ ਓਪਨਿੰਗ ਸੈਰਾਮਨੀ ਕੀਤੀ ਹੈ, ਉਸ ਸੰਬੰਧ ਵਿੱਚ ਅੱਜ ਲੋਹੜੀ ਦਾ ਸ਼ੁਭ ਦਿਨ ਆ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਅੱਜ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜਾਂ ਜੋ ਸਾਡੇ ਛੋਟੇ ਵੀਰ ਮਨਜੀਤ ਸਿੰਘ ਨੇ ਇੱਥੇ ਸ਼ਟਰਿੰਗ ਦਾ ਕੰਮ ਅਤੇ ਬਿਲਡਿੰਗ ਮਟੀਰੀਅਲ ਦਾ ਕੰਮ ਕੀਤਾ ਹੋਇਆ ਹੈ ਅਤੇ ਗੁਰੂ ਮਹਾਰਾਜ ਦਾ ਓਟ ਦਾ ਆਸਰਾ ਲੈਂਦਿਆਂ ਹੋਇਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਨੇ। ਮੈਂ ਸਮਝਦਾ ਕਿ ਬਹੁਤ ਚੰਗੀ ਸੋਚ ਹੈ ਇਹਨਾਂ ਦੀ ਅਤੇ ਗੁਰੂ ਮਹਾਰਾਜ ਦੇ ਕਿਰਪਾ ਕਰਨ ਕਿ ਇਸ ਪਰਿਵਾਰ ਤੇ ਚੜ੍ਹਦੀਆਂ ਕਲਾ ਰੱਖਣ ਅਤੇ ਕਾਰੋਬਾਰ ਦੇ ਵਾਧੇ ਪਾਉਣ। ਅਤੇ ਇਹ ਤੋਂ ਵੀ ਵੱਡੀ ਗੱਲ ਜਿਹੜੀ ਇਹਨਾਂ ਕੀਤੀ ਆ ਕਿ ਮਜ਼ਦੂਰ ਭਾਈਚਾਰੇ ਸਾਰਿਆਂ ਨੂੰ ਸੱਦ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਹੈ। ਸੋ ਪਰਮਾਤਮਾ ਕਿਰਪਾ ਕਰਨ, ਇਹਨਾਂ ਦੇ ਕਾਰੋਬਾਰਾਂ 'ਚ ਵਾਧੇ ਪਾਉਣ ਤੇ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਰਪੰਚ ਮਨਦੀਪ ਸਿੰਘ ਜੀ ਆ, ਉਹਨਾਂ ਦੇ ਨਾਲ ਵੀ ਅਸੀਂ ਅੱਜ ਦੇ ਵਿਸ਼ੇ ਤੇ। ਪਹਿਲਾਂ ਤੇ ਸਰਪੰਚ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ।
ਮੇਰੇ ਵੱਲੋਂ ਸਾਰੀ ਸੰਗਤ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਵੀਰ ਮਨਜੀਤ ਸਿੰਘ ਯੂਕੇ ਨੇ ਨਵਾਂ ਕਾਰੋਬਾਰ ਆਪਣਾ ਸ਼ੁਰੂ ਕੀਤਾ, ਬਿਲਡਿੰਗ ਮਟੀਰੀਅਲ ਜੋ ਵੀ ਆ, ਸਰੀਆ, ਸੀਮੈਂਟ, ਬਜਰੀ ਦਾ। ਤੇ ਮਹਾਰਾਜ ਕਿਰਪਾ ਕਰੇ, ਇਹਦੇ ਕਾਰੋਬਾਰ ਦੇ ਵਿੱਚ ਵਾਧੇ ਪਾਵੇ। ਹਾਂਜੀ।
ਹਾਂਜੀ, ਇਹ ਸਨ ਜੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਕਮਾਂਡਰ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸ਼ੁਭ ਦਿਹਾੜਾ ਜਿਹਨੂੰ ਮੁੱਖ ਰੱਖਦੇ ਹੋਏ ਜੋ ਸਾਡੀ ਸਿੱਖ ਧਰਮ ਦੀ ਪਰੰਪਰਾ ਹੈ, ਸਭ ਤੋਂ ਪਹਿਲੋਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਹੈ। ਸੁਖਮਨੀ ਸਾਹਿਬ ਦੇ ਜੋ ਹੈ ਉਹ ਪਾਠ ਕੀਤੇ ਗਏ, ਅਰਦਾਸ ਬੇਨਤੀਆਂ ਹੋਈਆਂ ਤੇ ਇਸ ਸ਼ੁਭ ਦਿਹਾੜੇ ਦੇ ਉੱਤੇ ਜੋ ਹੈ ਮਨਜੀਤ ਸਿੰਘ ਯੂਕੇ, ਜਿਨ੍ਹਾਂ ਨੇ ਮਨਜੀਤ ਯੂਕੇ ਦੇ ਨਾਂ ਦੇ ਉੱਤੇ ਬਿਲਡਿੰਗ ਮਟੀਰੀਅਲ ਦਾ ਜੋ ਕਾਰੋਬਾਰ ਹੈ, ਸ਼ਟਰਿੰਗ ਹੈ ਜਾਂ ਹੋਰ ਸਾਜੋ ਸਮਾਨ ਹੈ, ਉਹਦੀ ਅੱਜ ਜੋ ਹੈ ਸ਼ੁਰੂਆਤ ਕਰਨ ਵਾਸਤੇ ਇਹ ਦਿਹਾੜਾ ਚੁਣਿਆ ਹੈ। ਸੰਗਤ ਪੂਰੀ ਇਕੱਠੀ ਹੋਈ ਆ ਖੇਮਕਰਨ ਦੀ, ਪਤਵੰਤੇ ਸੱਜਣ ਇਕੱਠੇ ਹੋਏ ਆ, ਮਜ਼ਦੂਰ ਇਕੱਠੇ ਹੋਏ ਆ, ਸਾਰਿਆਂ ਦਾ ਮਾਨ ਸਨਮਾਨ ਕੀਤਾ ਗਿਆ ਹੈ ਤੇ ਸਾਰਿਆਂ ਦੀ ਸਾਡੀ ਇਹ ਬੇਨਤੀ ਆ, ਆਸ਼ਾ ਹੈ ਸਾਡੀ ਕਿ ਇਹਨਾਂ ਦਾ ਕਾਰੋਬਾਰ ਜੋ ਹੈ ਗੁਰੂ ਸਾਹਿਬ ਉਹਦੇ 'ਚ ਵਾਧੇ ਪਾਉਣ ਤੇ ਬਹੁਤ ਵਧੀਆ ਚੱਲੇ। ਇੰਨੀਆਂ ਬੇਨਤੀਆਂ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਕਮਾਂਡਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨਾਂ ਦੀ ਸ਼ਲਾਘਾ ਕਰਦਿਆਂ ਦੱਸਿਆ ਕਿ ਅੱਜ ਇਹਨਾਂ ਨੇ ਜਿਹੜਾ ਲੋਹੜੀ ਦਾ ਹੀ ਸ਼ੁਭ ਮੌਕਾ ਚੁਣਿਆ, ਜਿਸ ਵਿੱਚ ਇਹਨਾਂ ਨੇ ਆਪਣੇ ਸਾਰੇ ਮਜ਼ਦੂਰਾਂ ਨੂੰ ਵੀ ਸੱਦਿਆ ਤੇ ਨਾਲ ਇਹਨਾਂ ਸ਼ੁਭ ਮੌਕਾ ਜਿਹੜਾ ਲੋਹੜੀ ਦਾ ਇਸ ਕਰਕੇ ਚੁਣਿਆ ਤੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ। ਤੇ ਮਨਜੀਤ ਯੂਕੇ ਜੀ ਵੱਲੋਂ ਮੈਂ ਥੋੜ੍ਹਾ ਜਿਹਾ, ਹਾਂਜੀ ਮਨਜੀਤ ਯੂਕੇ ਜੀ, ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਫਿਰ ਤੁਸੀਂ ਜਿਹੜਾ ਆਪਣੇ ਇਹ ਦੁਕਾਨ ਦੀ ਓਪਨਿੰਗ ਕੀਤੀ ਉਹਦੀਆਂ ਤੁਹਾਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ, ਮੁਬਾਰਕਾਂ ਜੀ ਸਾਡੇ ਵੱਲੋਂ ਹੀ ਸਾਰੀ ਸੰਗਤ ਨੂੰ ਹੀ। ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੀਡੀਆ ਥਰੂ ਲੋਕਾਂ ਨੂੰ ਦੱਸਣਾ ਚਾਹਿਆ, ਇੱਥੇ ਪਹੁੰਚੇ ਜੇ। ਸੋ ਮੇਰਾ ਗਲਾ ਖਰਾਬ ਹੋਣ ਕਰਕੇ ਬਹੁਤਾ ਬੋਲ ਨਹੀਂ ਸਕਦਾ। ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਹੜੀ ਇੱਥੇ ਪਹੁੰਚੀ ਅੱਜ ਗੁਰੂ ਸਾਹਿਬ ਦੇ ਦਿਹਾੜੇ ਤੇ। ਮੁੱਖ ਰੱਖਦਾ ਮਜ਼ਦੂਰ ਭਾਈਚਾਰਾ ਸਾਰਾ ਇੱਥੇ ਪਹੁੰਚਿਆ ਹੈ ਤੇ ਧੰਨਵਾਦ ਸਾਰਿਆਂ ਦਾ। Thank you.
ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ।